ਬੋਲਣ ਦਾ ਸਮਾਂ ਦਿੱਤਾ ਤੇ ਮੈਂ ਧੰਨਵਾਦ ਕਰਦਾ ਮਾਨਯੋਗ ਮੈਂਬਰ ਗੁਰਦੇਵ ਸਿੰਘ ਦੇਵਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਗੰਭੀਰ ਵਿਸ਼ਾ ਜਿਹਦੇ ਤੇ ਮਤਾ ਲੈ ਕੇ ਆਏ ਆ। ਮਾਨਯੋਗ ਸਪੀਕਰ ਸਾਹਿਬ, ਮੈਂ ਬੇਨਤੀ ਕਰੂੰਗਾ ਕਿ ਜਿਵੇਂ ਜਿਵੇਂ ਦੀ ਜ਼ਮੀਨ ਆ, ਜਿਵੇਂ ਦੀ ਉੱਥੇ ਖੇਤੀ ਹੁੰਦੀ ਆ, ਸਾਡੀ ਤਰਨਤਾਰਨ ਡਿਸਟ੍ਰਿਕਟ, ਅੰਮ੍ਰਿਤਸਰ ਡਿਸਟ੍ਰਿਕਟ, ਇਹ ਪੱਥਰ ਨਾਖ ਜਿਹਨੂੰ ਕਹਿ ਦਿੰਦੇ ਆ, ਪੀਅਰ ਦੀ ਖੇਤੀ, ਉਹਦੇ ਵਾਸਤੇ ਬੜੀ ਲਾਹੇਵੰਦ ਧਰਤੀ ਆ। ਤੇ ਜੇ ਆਪਾਂ ਦਿੱਲੀ ਦੇ ਵਪਾਰੀਆਂ ਦੀ ਗੱਲ ਕਰੀਏ, ਜਦੋਂ ਦਿੱਲੀ ਦੂਜੀਆਂ ਸਟੇਟਾਂ ਤੋਂ, ਦੂਜੇ ਜ਼ਿਲ੍ਹਿਆਂ ਤੋਂ ਨਾਖ ਆਉਂਦੀ ਆ, ਪੱਥਰ ਨਾਖ, ਤੇ ਜਦੋਂ ਉੱਥੇ ਜਾ ਕੇ ਇਹ ਕਹਿ ਦਿੰਦੇ ਆ ਵੀ ਪੱਟੀ ਤੋਂ ਗੱਡੀ ਆਈ ਆ, ਤੇ ਬਾਕੀ ਸਾਰੀਆਂ ਗੱਡੀਆਂ ਨੂੰ ਛੱਡ ਕੇ, ਕਿਉਂਕਿ ਪੱਟੀ ਦੀ ਕੁਆਲਿਟੀ ਨਾਖ ਦੀ ਬਹੁਤ ਵਧੀਆ, ਲਗਭਗ 300-400 ਗ੍ਰਾਮ ਦਾ ਪੀਸ ਹੁੰਦਾ। ਉਹ ਕਿਉਂ ਵਧੀਆ? ਕਿਉਂਕਿ ਨਹਿਰੀ ਪਾਣੀ ਉੱਥੇ ਵਾਧੂ ਪੈਂਦਾ ਇਲਾਕੇ ਦੇ ਵਿੱਚ। ਤੇ ਮੈਂ ਧੰਨਵਾਦ ਕਰੂੰਗਾ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਨਹਿਰੀ ਪਾਣੀ, ਮੇਰੇ ਸਾਥੀ ਦੇ ਕਹਿੰਦੇ ਵੀ ਅਜੇ ਤੱਕ ਵੀ ਟੇਲਾਂ ਤੇ ਨਹੀਂ ਪਹੁੰਚਿਆ, ਜਿਹੜੇ ਸਾਡੇ ਕਾਂਗਰਸੀ ਸਾਥੀ ਆ। ਪਹਿਲਾਂ ਬਹੁਤ ਘੱਟ ਪਾਣੀ ਟੇਲਾਂ ਤੱਕ ਜਾਂਦਾ ਸੀ, ਹੁਣ 70-75% ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ। ਜਿਹੜਾ ਕੋਈ 20-25% ਰਹਿੰਦਾ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਉਹ ਵੀ ਜਲਦ ਪਹੁੰਚੂਗਾ। ਤੇ ਇਹ ਪਹੁੰਚਣ ਦਾ ਵੱਡਾ ਕਾਰਨ ਕੀ ਬਣਿਆ? ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਅੰਡਰਗਰਾਉਂਡ ਪਾਈਪ ਪਾਉਣ ਦੀ ਪਾਲਿਸੀ ਆ ਸੈਂਟਰ ਗਵਰਨਮੈਂਟ ਦੀ, 90% ਪੈਸੇ ਸੈਂਟਰ ਗਵਰਨਮੈਂਟ ਦਿੰਦੀ ਸੀ ਤੇ 10% ਪੈਸੇ ਕਿਸਾਨ ਨੂੰ ਦੇਣੇ ਪੈਂਦੇ ਸਨ, ਜਿਹਦਾ ਕਰਕੇ ਕਿਸਾਨਾਂ 'ਚ ਸਹਿਮਤੀ ਨਹੀਂ ਬਣਦੀ, ਕਿਸਾਨ ਲੜਦੇ ਝਗੜਦੇ, ਆਪਸ ਸਹਿਮਤੀ ਨਾ ਹੋਣ ਕਰਕੇ ਉਹ 90% ਪੈਸੇ ਵੀ ਲੈਪਸ ਹੋ ਜਾਂਦੇ, ਵਾਪਸ ਚਲੇ ਜਾਂਦੇ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਬਣਦਿਆਂ ਹੀ ਕਿਸਾਨਾਂ ਨੂੰ ਤੇ ਪਾਣੀ ਦੀ ਤਰਜੀਹ ਨੂੰ ਵੇਖਦਿਆਂ ਉਹ 10% ਪੈਸੇ ਪੰਜਾਬ ਸਰਕਾਰ ਵੱਲੋਂ ਦਿੱਤੇ।
ਵਾਈਂਡ ਅਪ
100% ਪੈਸੇ ਸਰਕਾਰੀ ਤੌਰ ਤੇ ਲੱਗਣ ਕਰਕੇ ਅੰਡਰਗਰਾਉਂਡ ਪਾਈਪ ਤਕਰੀਬਨ ਪੈਲੀਆਂ ਨੂੰ ਪੈ ਗਏ ਆ, ਜਿਹੜੀਆਂ ਕੋਈ ਰਹਿ ਗਈਆਂ ਉਹ ਵੀ ਕਿਸਾਨ ਉਤਾਵਲੇ ਨੇ ਕਿ ਦਵਾ ਦਵ ਬਣ ਕੇ ਪ੍ਰਪੋਜ਼ਲ ਸਾਡੇ ਖੇਤਾਂ ਨੂੰ ਅੰਡਰਗਰਾਉਂਡ ਪਾਈਪ ਪੈ ਜਾਣ ਤੇ ਸਾਨੂੰ ਨਹਿਰੀ ਪਾਣੀ ਮਿਲ ਜੇ।
Thank you. ਠੀਕ ਹੈ ਮੰਤਰੀ ਜੀ, ਵਾਈਂਡ ਅਪ ਕਰ ਲਓ।
ਤੇ ਸਭ ਤੋਂ ਮੇਨ ਗੱਲ ਪਾਣੀ ਦਾ ਮੁੱਦਾ ਜੀ, ਜਿਹੜੀਆਂ ਫੈਕਟਰੀਆਂ ਉਹਨਾਂ ਤੇ ਸਖਤੀ ਕੀਤੀ ਜਾਵੇ, ਟਰੀਟਮੈਂਟ ਪਲਾਂਟ ਲਵਾਏ ਜਾਣ, ਤਾਂ ਜੋ ਜਿਹੜੇ ਬੋਰ ਕਰਕੇ ਫੈਕਟਰੀਆਂ ਦੇ ਮਾਲਕ ਥੱਲੇ ਜ਼ਮੀਨ ਹੇਠਲੇ ਪਾਣੀ 'ਚ ਪਾਣੀ ਪਾ ਰਹੇ। ਆਪਾਂ ਵੇਖਦੇ ਜਿੱਥੇ ਜਿੱਥੇ ਫੈਕਟਰੀਆਂ ਲੱਗੀਆਂ, ਭਾਵੇਂ ਕਿਸੇ ਤਰ੍ਹਾਂ ਦੀ ਵੀ ਕੋਈ ਫੈਕਟਰੀ ਲੱਗੀ ਆ, ਉਹ ਲਾਗੇ ਲਾਗੇ ਪਾਣੀ ਜਿਹੜਾ ਵਾ ਉਹ ਮਾੜਾ ਨਿਕਲਦਾ।
Thank you.
ਜੇ ਸ਼ਰਾਬ ਦੀਆਂ ਫੈਕਟਰੀਆਂ ਲਾਹਣ ਵਾਲਾ ਪਾਣੀ ਨਿਕਲਦਾ, ਜੇ ਦੂਜੀਆਂ ਫੈਕਟਰੀਆਂ, ਉਹ ਫੈਕਟਰੀਆਂ ਦੇ ਟਰੀਟਮੈਂਟ ਪਲਾਂਟ ਜਿਹੜੇ ਉਹ
ਕਿਤੇ ਤੁਸੀਂ ਭੁੱਲ ਤਾਂ ਨਹੀਂ ਗਏ ਵੀ ਤੁਸੀਂ ਵਜ਼ੀਰ ਹੋ? ਮਹਾਰਾਜ, ਇਹ ਤੁਸੀਂ ਕਰਨਾ।
ਨਹੀਂ ਕਰਨਾ, ਅਸੀਂ ਤੁਹਾਡੇ ਧਿਆਨ 'ਚ ਵੀ ਲਿਆਉਣਾ ਜੀ ਜਿਹੜਾ ਪਾਣੀ ਗੰਦਾ ਹੁੰਦੇ ਆ।
ਬਸ ਠੀਕ ਕਰ, ਉਹਨੇ ਸਾਡੇ ਧਿਆਨ 'ਚ ਨਹੀਂ, ਉਹ ਤਾਂ ਤੁਸੀਂ ਕਰਨਾ ਹੀ ਤੁਸੀਂ ਹੈ ਸ਼੍ਰੀਮਾਨ
ਇੱਕ ਜਿਹੜਾ ਸਭ ਤੋਂ ਮੇਨ ਇਸ਼ੂ ਆ ਜੀ, ਜਿਹੜਾ ਸਪੈਦਾ ਲੱਗਾ ਆ, ਜਿਹੜਾ ਰੱਖਾਂ ਦੇ ਵਿੱਚ ਸਫੈਦਾ ਲੱਗਾ, ਇਹ ਕਿਸੇ ਨਾ ਕਿਸੇ ਤਰ੍ਹਾਂ ਕੋਈ ਪਾਲਿਸੀ ਬਣਾ ਕੇ ਇਹ ਸਫੈਦਾ ਪੁੱਟ ਕੇ ਕੋਈ ਚੰਗੇ ਰੁੱਖ, ਪੁਰਾਣੇ ਰਵਾਇਤੀ ਰੁੱਖ, ਟਾਹਲੀਆਂ, ਸਫੈਦੇ, ਨਿੰਮਾਂ, ਪਿੱਪਲ, ਬੋਹੜ ਲਾਏ ਜਾਣ ਤਾਂ ਜੋ ਜਿਹੜਾ ਸਾਡਾ ਵਾਤਾਵਰਨ ਆ, ਸਾਡੀ ਹਵਾ ਆ, ਉਹ ਸ਼ੁੱਧ ਹੋਵੇ।
ਠੀਕ ਹੈ, thank you, ਵਾਈਂਡ ਅਪ ਕਰੋ ਜੀ। Thank you.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਬੋਲਣ ਲਈ ਸਮਾਂ ਦਿੱਤਾ, ਪਰ ਗਾਂਹ ਤੋਂ ਆਸ ਕਰਾਂਗੇ ਵੀ ਸਾਨੂੰ ਵੀ ਜਿਹੜੇ ਸਾਡੇ ਕਾਂਗਰਸੀ ਮੈਂਬਰ ਉਹਨਾਂ ਨੂੰ ਖੁੱਲ੍ਹਾ ਸਮਾਂ ਦਿਆ ਕਰੋ ਤੇ ਬੋਲਣ 'ਚ ਸਾਨੂੰ ਅੜਚਨ ਨਾ ਆਵੇ। ਧੰਨਵਾਦ ਜੀ।
ਚਲੋ ਬੈਠੋ ਤੁਸੀਂ। Thank you, thank you. Sir ਜੀ, ਜਿਹੜੀ ਸਰਕਾਰ ਹੁੰਦੀ ਉਹ ਕੰਮ ਕਰਨ ਵਾਸਤੇ ਹੁੰਦੀ ਹੈ, ਜਿਹੜੇ ਮੰਤਰੀ ਬੋਲਣ ਵਾਸਤੇ ਨਹੀਂ ਹੁੰਦੇ। ਬੈਠੋ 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 ਬੈਠੋ। ਸ਼੍ਰੀ ਬਰਿੰਦਰ ਗੋਇਲ ਜੀ ਇਸ ਮਤੇ ਤੇ ਜਵਾਬ ਦੇਣ, ਕੰਕਲੂਡਿੰਗ ਆਫ the remarks ਰੱਖਣਗੇ। ਸ਼੍ਰੀ ਬਰਿੰਦਰ ਗੋਇਲ ਜੀ।
ਧੰਨਵਾਦ ਸਪੀਕਰ ਸਾਹਿਬ। ਬੋਲਣ ਦਾ ਸਮਾਂ ਦਿੱਤਾ ਤੇ ਮੈਂ ਧੰਨਵਾਦ ਕਰਦਾ ਮਾਨਯੋਗ ਮੈਂਬਰ ਗੁਰਦੇਵ ਸਿੰਘ ਦੇਵਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਗੰਭੀਰ ਵਿਸ਼ਾ ਜਿਹਦੇ ਤੇ ਮਤਾ ਲੈ ਕੇ ਆਏ ਆ। ਮਾਨਯੋਗ ਸਪੀਕਰ ਸਾਹਿਬ, ਮੈਂ ਬੇਨਤੀ ਕਰੂੰਗਾ ਕਿ ਜਿਵੇਂ ਜਿਵੇਂ ਦੀ ਜ਼ਮੀਨ ਆ, ਜਿਵੇਂ ਦੀ ਉੱਥੇ ਖੇਤੀ ਹੁੰਦੀ ਆ, ਸਾਡੀ ਤਰਨਤਾਰਨ ਡਿਸਟ੍ਰਿਕਟ, ਅੰਮ੍ਰਿਤਸਰ ਡਿਸਟ੍ਰਿਕਟ, ਇਹ ਪੱਥਰ ਨਾਖ ਜਿਹਨੂੰ ਕਹਿ ਦਿੰਦੇ ਆ, ਪੀਅਰ ਦੀ ਖੇਤੀ, ਉਹਦੇ ਵਾਸਤੇ ਬੜੀ ਲਾਹੇਵੰਦ ਧਰਤੀ ਆ। ਤੇ ਜੇ ਆਪਾਂ ਦਿੱਲੀ ਦੇ ਵਪਾਰੀਆਂ ਦੀ ਗੱਲ ਕਰੀਏ, ਜਦੋਂ ਦਿੱਲੀ ਦੂਜੀਆਂ ਸਟੇਟਾਂ ਤੋਂ, ਦੂਜੇ ਜ਼ਿਲ੍ਹਿਆਂ ਤੋਂ ਨਾਖ ਆਉਂਦੀ ਆ, ਪੱਥਰ ਨਾਖ, ਤੇ ਜਦੋਂ ਉੱਥੇ ਜਾ ਕੇ ਇਹ ਕਹਿ ਦਿੰਦੇ ਆ ਵੀ ਪੱਟੀ ਤੋਂ ਗੱਡੀ ਆਈ ਆ, ਤੇ ਬਾਕੀ ਸਾਰੀਆਂ ਗੱਡੀਆਂ ਨੂੰ ਛੱਡ ਕੇ, ਕਿਉਂਕਿ ਪੱਟੀ ਦੀ ਕੁਆਲਿਟੀ ਨਾਖ ਦੀ ਬਹੁਤ ਵਧੀਆ, ਲਗਭਗ 300-400 ਗ੍ਰਾਮ ਦਾ ਪੀਸ ਹੁੰਦਾ। ਉਹ ਕਿਉਂ ਵਧੀਆ? ਕਿਉਂਕਿ ਨਹਿਰੀ ਪਾਣੀ ਉੱਥੇ ਵਾਧੂ ਪੈਂਦਾ ਇਲਾਕੇ ਦੇ ਵਿੱਚ। ਤੇ ਮੈਂ ਧੰਨਵਾਦ ਕਰੂੰਗਾ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਨਹਿਰੀ ਪਾਣੀ, ਮੇਰੇ ਸਾਥੀ ਦੇ ਕਹਿੰਦੇ ਵੀ ਅਜੇ ਤੱਕ ਵੀ ਟੇਲਾਂ ਤੇ ਨਹੀਂ ਪਹੁੰਚਿਆ, ਜਿਹੜੇ ਸਾਡੇ ਕਾਂਗਰਸੀ ਸਾਥੀ ਆ। ਪਹਿਲਾਂ ਬਹੁਤ ਘੱਟ ਪਾਣੀ ਟੇਲਾਂ ਤੱਕ ਜਾਂਦਾ ਸੀ, ਹੁਣ 70-75% ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ। ਜਿਹੜਾ ਕੋਈ 20-25% ਰਹਿੰਦਾ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਉਹ ਵੀ ਜਲਦ ਪਹੁੰਚੂਗਾ। ਤੇ ਇਹ ਪਹੁੰਚਣ ਦਾ ਵੱਡਾ ਕਾਰਨ ਕੀ ਬਣਿਆ? ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਅੰਡਰਗਰਾਉਂਡ ਪਾਈਪ ਪਾਉਣ ਦੀ ਪਾਲਿਸੀ ਆ ਸੈਂਟਰ ਗਵਰਨਮੈਂਟ ਦੀ, 90% ਪੈਸੇ ਸੈਂਟਰ ਗਵਰਨਮੈਂਟ ਦਿੰਦੀ ਸੀ ਤੇ 10% ਪੈਸੇ ਕਿਸਾਨ ਨੂੰ ਦੇਣੇ ਪੈਂਦੇ ਸਨ, ਜਿਹਦਾ ਕਰਕੇ ਕਿਸਾਨਾਂ 'ਚ ਸਹਿਮਤੀ ਨਹੀਂ ਬਣਦੀ, ਕਿਸਾਨ ਲੜਦੇ ਝਗੜਦੇ, ਆਪਸ ਸਹਿਮਤੀ ਨਾ ਹੋਣ ਕਰਕੇ ਉਹ 90% ਪੈਸੇ ਵੀ ਲੈਪਸ ਹੋ ਜਾਂਦੇ, ਵਾਪਸ ਚਲੇ ਜਾਂਦੇ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਬਣਦਿਆਂ ਹੀ ਕਿਸਾਨਾਂ ਨੂੰ ਤੇ ਪਾਣੀ ਦੀ ਤਰਜੀਹ ਨੂੰ ਵੇਖਦਿਆਂ ਉਹ 10% ਪੈਸੇ ਪੰਜਾਬ ਸਰਕਾਰ ਵੱਲੋਂ ਦਿੱਤੇ।
ਵਾਈਂਡ ਅਪ।
100% ਪੈਸੇ ਸਰਕਾਰੀ ਤੌਰ ਤੇ ਲੱਗਣ ਕਰਕੇ ਅੰਡਰਗਰਾਉਂਡ ਪਾਈਪ ਤਕਰੀਬਨ ਪੈਲੀਆਂ ਨੂੰ ਪੈ ਗਏ ਆ, ਜਿਹੜੀਆਂ ਕੋਈ ਰਹਿ ਗਈਆਂ ਉਹ ਵੀ ਕਿਸਾਨ ਉਤਾਵਲੇ ਨੇ ਕਿ ਦਵਾ ਦਵ ਬਣ ਕੇ ਪ੍ਰਪੋਜ਼ਲ ਸਾਡੇ ਖੇਤਾਂ ਨੂੰ ਅੰਡਰਗਰਾਉਂਡ ਪਾਈਪ ਪੈ ਜਾਣ ਤੇ ਸਾਨੂੰ ਨਹਿਰੀ ਪਾਣੀ ਮਿਲ ਜੇ।
Thank you. ਠੀਕ ਹੈ ਮੰਤਰੀ ਜੀ, ਵਾਈਂਡ ਅਪ ਕਰ ਲਓ।
ਤੇ ਸਭ ਤੋਂ ਮੇਨ ਗੱਲ ਪਾਣੀ ਦਾ ਮੁੱਦਾ ਜੀ, ਜਿਹੜੀਆਂ ਫੈਕਟਰੀਆਂ ਉਹਨਾਂ ਤੇ ਸਖਤੀ ਕੀਤੀ ਜਾਵੇ, ਟਰੀਟਮੈਂਟ ਪਲਾਂਟ ਲਵਾਏ ਜਾਣ, ਤਾਂ ਜੋ ਜਿਹੜੇ ਬੋਰ ਕਰਕੇ ਫੈਕਟਰੀਆਂ ਦੇ ਮਾਲਕ ਥੱਲੇ ਜ਼ਮੀਨ ਹੇਠਲੇ ਪਾਣੀ 'ਚ ਪਾਣੀ ਪਾ ਰਹੇ ਆ, ਆਪਾਂ ਵੇਖਦੇ ਜਿੱਥੇ ਜਿੱਥੇ ਫੈਕਟਰੀਆਂ ਲੱਗੀਆਂ, ਭਾਵੇਂ ਕਿਸੇ ਤਰ੍ਹਾਂ ਦੀ ਵੀ ਕੋਈ ਫੈਕਟਰੀ ਲੱਗੀ ਆ, ਉਹ ਲਾਗੇ ਲਾਗੇ ਪਾਣੀ ਜਿਹੜਾ ਵਾ ਉਹ ਮਾੜਾ ਨਿਕਲਦਾ।
Thank you.
ਜੇ ਸ਼ਰਾਬ ਦੀਆਂ ਫੈਕਟਰੀਆਂ ਲਾਹਣ ਵਾਲਾ ਪਾਣੀ ਨਿਕਲਦਾ, ਜੇ ਦੂਜੀਆਂ ਫੈਕਟਰੀਆਂ, ਉਹ ਫੈਕਟਰੀਆਂ ਦੇ ਟਰੀਟਮੈਂਟ ਪਲਾਂਟ ਜਿਹੜੇ ਉਹ
ਕਿਤੇ ਤੁਸੀਂ ਭੁੱਲ ਤਾਂ ਨਹੀਂ ਗਏ ਵੀ ਤੁਸੀਂ ਵਜ਼ੀਰ ਹੋ? ਮਹਾਰਾਜ, ਇਹ ਤੁਸੀਂ ਕਰਨਾ।
ਨਹੀਂ ਕਰਨਾ, ਅਸੀਂ ਤੁਹਾਡੇ ਧਿਆਨ 'ਚ ਵੀ ਲਿਆਉਣਾ ਜੀ ਜਿਹੜਾ ਪਾਣੀ ਗੰਦਾ ਹੁੰਦੇ ਆ।
ਬਸ ਠੀਕ ਕਰ ਉਹਨੇ ਸਾਡੇ ਧਿਆਨ 'ਚ ਨਹੀਂ, ਉਹ ਤਾਂ ਤੁਸੀਂ ਕਰਨਾ ਹੀ ਤੁਸੀਂ ਹੈ ਸ਼੍ਰੀਮਾਨ
ਇੱਕ ਜਿਹੜਾ ਸਭ ਤੋਂ ਮੇਨ ਇਸ਼ੂ ਆ ਜੀ, ਜਿਹੜਾ ਸ਼ਪੈਦਾ ਲੱਗਾ ਆ, ਜਿਹੜਾ ਰੱਖਾਂ ਦੇ ਵਿੱਚ ਸ਼ਪੈਦਾ ਲੱਗਾ, ਇਹ ਕਿਸੇ ਨਾ ਕਿਸੇ ਤਰ੍ਹਾਂ ਕੋਈ ਪਾਲਿਸੀ ਬਣਾ ਕੇ ਇਹ ਸ਼ਪੈਦਾ ਪੁੱਟ ਕੇ ਕੋਈ ਚੰਗੇ ਰੁੱਖ, ਪੁਰਾਣੇ ਰਵਾਇਤੀ ਰੁੱਖ, ਟਾਹਲੀਆਂ, ਸ਼ਪੈਦੇ, ਨਿੰਮਾਂ, ਪਿੱਪਲ, ਬੋਹੜ ਲਾਏ ਜਾਣ, ਤਾਂ ਜੋ ਜਿਹੜਾ ਸਾਡਾ ਵਾਤਾਵਰਨ ਆ, ਸਾਡੀ ਹਵਾ ਆ, ਉਹ ਸ਼ੁੱਧ ਹੋਵੇ।
ਜੀ। ਜੀ, ਚਲੋ ਠੀਕ, thank ਠੀਕ ਹੈ, thank you, ਵਾਈਂਡ ਅਪ ਕਰੋ ਜੀ। Thank you.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਬੋਲਣ ਲਈ ਸਮਾਂ ਦਿੱਤਾ, ਪਰ ਗਾਂਹ ਤੋਂ ਆਸ ਕਰਾਂਗੇ ਵੀ ਸਾਨੂੰ ਵੀ ਜਿਹੜੇ ਸਾਡੇ ਕਾਂਗਰਸੀ ਮੈਂਬਰ ਉਹਨਾਂ ਨੂੰ ਖੁੱਲਾ ਸਮਾਂ ਦਿਆ ਕਰੋ ਤੇ ਬੋਲਣ 'ਚ ਸਾਨੂੰ ਅੜਚਨ ਨਾ ਆਵੇ। ਧੰਨਵਾਦ ਜੀ।
ਚਲੋ ਬੈਠੋ ਤੁਸੀਂ। Thank you, thank you. Sir ਜੀ, ਜਿਹੜੀ ਸਰਕਾਰ ਹੁੰਦੀ ਉਹ ਕੰਮ ਕਰਨ ਵਾਸਤੇ ਹੁੰਦੀ ਹੈ, ਜਿਹੜੇ ਮੰਤਰੀ ਬੋਲਣ ਵਾਸਤੇ ਨਹੀਂ ਹੁੰਦੇ। ਬੈਠੋ, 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 ਬੈਠੋ। ਸ਼੍ਰੀ ਬਰਿੰਦਰ ਗੋਇਲ ਜੀ ਇਸ ਮਤੇ ਤੇ ਜਵਾਬ ਦੇਣ, ਕੰਕਲੂਡਿੰਗ ਆਫ ਦੇ ਰਿਮਾਰਕਸ ਰੱਖਣਗੇ। ਸ਼੍ਰੀ ਬਰਿੰਦਰ ਗੋਇਲ ਜੀ।
ਧੰਨਵਾਦ ਸਪੀਕਰ ਸਾਹਿਬ।